ਛੋਟੇ ਵੀਰ, ਕੀ ਨਾਮ ਤੇਰਾ?
ਰਤਨ ਸਿੰਘ।
ਰਤਨ ਸਿੰਘ ਜੀ, ਕਿੱਥੇ ਰਹਿੰਦੇ ਹੋ?
ਰਿਹਾਣਾ ਜੱਟਾਂ।
ਕੀ ਮਾਮਲਾ ਕੀ ਹੋਇਆ ਜਿਹੜਾ ਇੱਕ ਤੁਸੀਂ ਤੁਹਾਡੇ ਸੱਟਾਂ ਲੱਗੀਆਂ ਸਾਰਾ?
ਜੀ ਅਸੀਂ ਉੱਥੇ ਸਾਈਡ 'ਤੇ ਖੜ੍ਹੇ ਸੀ, ਮੈਂ ਅਤੇ ਮੇਰਾ ਫਰੈਂਡ ਉੱਥੇ ਅੰਦਰ ਦਾਖਲ ਆ। ਅਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ, ਉਹਨਾਂ ਤੋਂ ਅਨਬੈਲੈਂਸ ਹੋ ਗਿਆ, ਮਤਲਬ ਜੰਪ ਹੋ ਗਿਆ ਸੀਗਾ ਉਹਨਾਂ ਤੋਂ, ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ। ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ, ਸਾਡੇ ਵਿੱਚ ਆ ਕੇ ਵੱਜਾ।
ਹੂੰ।
ਮੈਂ ਜੀ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ ਦੇ ਜ਼ਿਆਦਾ ਹੀ ਲੱਗ ਗਈ ਸੱਟ ਉਹਦੇ, ਮੇਰੇ ਟਾਇਰ ਟਾਇਰ ਚੜ੍ਹ ਗਿਆ ਜੀ ਪੈਰ 'ਤੇ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ, ਪਤਾ ਕੁਛ?
ਹਾਂਜੀ, ਇੱਕ ਨਿੱਕਾ ਜਿਹਾ ਮੁੰਡਾ ਸੀਗਾ, ਇੱਕ ਗੁੱਜਰਾਂ ਸੀਗਾ, ਉਹਦੇ ਕੰਨ 'ਚੋਂ ਖੂਨ ਨਿਕਲਣ ਲੱਗ ਪਿਆ ਸੀਗਾ।
ਹੂੰ। ਫਿਰ ਤੁਹਾਨੂੰ ਤੁਹਾਨੂੰ ਕੌਣ ਲੈ ਕੇ ਆਇਆ?
ਜੀ ਮੈਂ ਜੀ ਇੱਥੇ ਬੱਸ 'ਤੇ ਆ ਗਿਆ ਸੀਗਾ, ਮੇਰਾ ਫਰੈਂਡ ਸੀਗਾ, ਉਹਨੇ ਫੋਨ ਕੀਤਾ ਸੀਗਾ ਮੈਂ।
ਹੂੰ ਹੂੰ।
ਹਾਂਜੀ, ਫਿਰ ਆ ਗਏ ਸੀਗੇ ਅਸੀਂ।
ਕਿਹੜੀ ਪਿੰਡ ਦੌੜ ਹੋਈ ਹੈ ਬ੍ਰਦਰ ਇਹ?
ਡੁਮੇਲੀ।
ਤੁਹਾਡੀ ਜਿਹੜੇ ਨਾਲ ਬ੍ਰਦਰ, ਉਹਦਾ ਜਿਹੜਾ ਨਾਲ ਲੈ ਕੇ, ਉਹਦਾ ਕੀ ਨਾਮ ਹੈ?
ਅਮਿਤ।
ਉਹਦੀ ਵੀ ਲੱਗੀਆਂ ਸੱਟਾਂ?
ਹਾਂਜੀ, ਉਹਦੇ ਜ਼ਿਆਦਾ ਹੀ ਲੱਗੀਆਂ ਜੀ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, ਕਿਹੜੀ ਜਗ੍ਹਾ ਰਹਿਣ ਵਾਲੇ ਆ?
ਮੇਰਾ ਪਿੰਡ ਮੁੰਨਾ ਹੈ ਜੀ।
ਕਿਹੜੀ ਜੀ?
ਮੁੰਨਾ ਪਿੰਡ ਹੈ ਜੀ।
ਮੁੰਨਾ ਪਿੰਡ।
ਇੱਥੇ ਮੇਰਾ।
ਕੀ ਮਾਮਲਾ ਆਇਆ ਭਾਈ ਜਿਹੜਾ ਹਾਦਸਾ ਹੋਇਆ ਇੱਕ?
ਮਾਮਲਾ ਸਰ, ਅਸੀਂ ਜਿੱਦਾਂ ਟਰੈਕਟਰ 'ਤੇ ਬੈਠੇ ਸੀਗੇ ਮਗਰ, ਅਸੀਂ ਉੱਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੌੜਾਉਂਦੇ ਸੀਗੇ, ਉਹ ਸ਼ਾਇਦ ਓਵਰ ਓਵਰ ਕੰਟਰੋਲ ਹੋ ਗਿਆ, ਉਹ ਤੋਂ ਸਾਂਭ ਨਹੀਂ ਹੋਇਆ।
ਹੂੰ ਹੂੰ। ਹੂੰ ਹੂੰ।
ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਵੱਜਿਆ ਮੇਰੇ।
ਅੱਛਾ, ਤੁਸੀਂ ਟਰੈਕਟਰ 'ਤੇ ਬੈਠੇ ਸੀ?
ਹਾਂਜੀ, ਮੈਂ ਟਰੈਕਟਰ 'ਤੇ ਬੈਠਾ, ਟਰੈਕਟਰ ਘੁਮਾ ਤਾ, ਬੜੀ ਜ਼ੋਰ ਨਾਲ ਲੱਗਾ।
ਅੱਛਾ, ਕਿੰਨੇ?
ਹਾਂਜੀ, ਮੈਂ ਇੱਧਰ ਨੂੰ ਡਿੱਗ ਗਿਆ ਸੀਗਾ ਜੀ।
ਅੱਛਾ ਜੀ, ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ?
ਹਾਂਜੀ। ਸਰ, ਦਸ ਕੁ ਜਣੇ ਹੋਣੇ ਹੀ ਆ ਜੀ, ਸਾਰਿਆਂ ਦੇ ਲੱਗੀਆਂ ਹੀ ਆ ਸੱਟਾਂ ਜੀ।
ਅੱਛਾ ਜੀ। ਅੱਛਾ, ਸਾਰਿਆਂ ਦੇ ਸੱਟਾਂ ਲੱਗੀਆਂ।
ਹਾਂਜੀ।
ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਪਿਆ ਜੀ?
ਇਹ ਡੁਮੇਲੀ ਚੱਲਦਾ ਸੀਗਾ ਜੀ।
ਡੁਮੇਲੀ ਚੱਲਦਾ ਸੀ।
ਹਾਂਜੀ।
ਤੁਸੀਂ ਕੌਣ, ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ 'ਤੇ?
ਮੌਕੇ 'ਤੇ ਸਰ ਹਾਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਕੁ ਜਣਿਆਂ ਦਾ ਪਤਾ ਲੱਗਾ ਜੀ, ਬਾਕੀ ਤਾਂ ਪਤਾ ਨਹੀਂ ਕੁਛ ਸਰ ਉੱਥੇ ਉੱਥੇ ਇੱਕ।
ਹੂੰ ਹੂੰ। ਕਿੰਨੀ ਕੁ ਟਰੈਕਟਰਾਂ ਦੀਆਂ ਦੌੜਾਂ ਲੱਗੀਆਂ ਹੋਈਆਂ ਸੀ ਉੱਥੇ ਬ੍ਰਦਰ, ਪਤਾ ਕੁਛ?
ਸਰ, ਮੇਰੇ 'ਤੇ ਜਾਣ ਤੋਂ ਤਾਂ ਇੱਕ ਦੋ ਕੁ ਹੋਈਆਂ ਸੀ, ਮੈਂ ਸਾਢੇ ਕੁ ਤਿੰਨ ਗਿਆ ਸੀਗਾ ਜੀ।
ਹੂੰ ਹੂੰ।
ਹਾਂਜੀ।
ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ, ਪਤਾ ਕੁਛ ਇਸ ਮਾਮਲੇ ਦਾ?
ਸਰ, ਇਸ ਬਾਰੇ ਤਾਂ ਨਹੀਂ ਪਤਾ ਜੀ ਕੁਛ।
ਬਾਕੀ ਜਿਹੜੇ ਤੁਹਾਡੇ ਸੱਟਾਂ ਲੱਗੀਆਂ ਉਹਨਾਂ ਦੇ ਠੀਕ ਆ ਉਹ?
ਨਹੀਂ ਸਰ, ਇੱਕ ਤਾਂ ਕਾਫੀ ਸੀਰੀਅਸ ਸੀਗਾ ਮੁੰਡਾ, ਇੱਕ ਦੀ ਸ਼ਾਇਦ ਦੋ, ਇੱਕ ਹੋਰ ਛੋਟਾ ਮੁੰਡਾ ਸੀ, ਉਹਦਾ ਪਤਾ ਨਹੀਂ ਲੱਗਾ ਹਾਲੇ ਕੀ ਜ਼ਿਆਦਾ ਸੀਰੀਅਸ।
ਹੂੰ। ਅੱਛਾ।
ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲ 'ਤੇ ਲੱਗੀ ਹੈਗੀ।
ਹੂੰ ਹੂੰ।
ਹਾਂਜੀ।
ਅਤੇ ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਮੈਂ ਅਸੀਂ ਸੀਗੇ ਜਿੱਦਾਂ ਭਾਅ ਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ, ਉਹ ਲੈ ਕੇ ਆਏ ਜੀ ਮੈਨੂੰ।
ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ ਇੰਨੀ।
ਹਾਂਜੀ, ਅਨਬੈਲੈਂਸ ਹੋ ਗਿਆ ਜੀ ਉਹਦੇ ਤੋਂ।
ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ, ਮਤਲਬ ਲੱਗਾ ਜਿਹੜੇ?
ਸਰ, ਕਮ ਸੇ ਕਮ ਇੱਕ ਸੌ ਦਸ ਇੱਕ ਸੌ ਵੀਹ ਦੇ ਲਾਗੇ ਛਾਗੇ ਹੋਊਗਾ।
ਮਤਲਬ ਕਿੰਨੇ ਹੋਰ ਟਰੈਕਟਰ ਕਿੰਨੇ ਸੀ ਵਿੱਚ?
ਦੋ ਜਣੇ ਸੀਗੇ ਜੀ, ਦੋਨਾਂ ਦੀ ਦੌੜ।
ਦੋ ਟਰੈਕਟਰ ਸੀ।
ਹਾਂਜੀ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ।
ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ, ਜਿੱਦਾਂ ਤੁਹਾਡੇ ਇਹ ਸੱਟ ਲੱਗੀ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਵੀ ਇੱਦਾਂ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ?
ਨਹੀਂ ਸਰ, ਜੇ ਕਰਾਉਣੇ ਚਾਹੁੰਦੇ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ, ਇੱਥੇ ਤਾਂ ਕੋਈ ਸੇਫਟੀ ਨਹੀਂ ਸੀਗੀ।
ਸੇਫਟੀ ਨਹੀਂ।
ਹਾਂਜੀ।